ਬਸ ਜੀ, ਸਮਝ ਨਹੀਂ ਆ ਰਹੀ ਵੀ ਪੁਲਿਸ ਨੇ ਹਿਰਾਸਤ 'ਚ ਕਿਉਂ ਲਿਆ। ਅਸੀਂ ਕੋਈ ਕ੍ਰਿਮੀਨਲ ਨਹੀਂ, ਅਸੀਂ ਕੋਈ ਆਤੰਕਵਾਦੀ ਨਹੀਂ। ਅਸੀਂ ਇਹ ਸਰਕਾਰ ਆਪ ਚੁਣੀ ਸੀ ਕਿ ਅਸੀਂ ਆਪਦੇ ਕੰਮ, ਬੇਰੁਜ਼ਗਾਰਾਂ ਦੇ ਕੰਮ ਅਸੀਂ ਆਪ ਕਰਾਵਾਂਗੇ, ਕਿਉਂਕਿ ਜਿਹੜਾ ਮਾਨ ਸਰਕਾਰ ਸੀ, ਜਿਹੜੀ ਮਾਨ ਦੀ ਸੋਚ ਸੀ, ਉਹ ਕਹਿੰਦਾ ਸੀ ਮੈਂ ਜਿਹੜਾ ਹਰਾ ਪੈਨ ਆ ਬੇਰੁਜ਼ਗਾਰਾਂ ਦੇ ਪੱਖ 'ਚ ਚੱਲੂਗਾ। ਪਰ ਅੱਜ ਅਸੀਂ ਉਹੀ ਹਲਕੇ 'ਚ ਖੜ੍ਹ ਕੇ, ਜਿੱਥੋਂ ਉਹ MP ਬਣਿਆ, ਜਿੱਥੇ ਧੂਰੀ ਦੇ ਵਿੱਚ ਉਹਨੇ ਸਾਡਾ ਧਰਨਾ ਚੱਲ ਰਿਹਾ ਵਾ 55 ਦਿਨਾਂ ਤੋਂ ਲਗਾਤਾਰ, ਉੱਥੋਂ ਦਾ ਉਹ MP ਰਿਹਾ, CM ਰਿਹਾ, ਪਰ ਅੱਜ ਅਸੀਂ ਉਹਨੂੰ ਮਿਲਣ ਦੇ ਲਈ ਬਰਨਾਲੇ ਮੈਰੀਲੈਂਡ ਜਿਹੜਾ ਹੋਟਲ ਸੀ ਉੱਥੇ ਆਏ, ਪਰ ਸਾਨੂੰ ਪੁਲਿਸ ਨੇ ਇੰਨੀ ਧੱਕੇਸ਼ਾਹੀ ਕੀਤੀ, ਇੰਨੀ ਧੱਕੇਸ਼ਾਹੀ ਕੀਤੀ ਕਿ ਸਾਨੂੰ ਧੱਕੇ ਮਾਰ ਮਾਰ ਕੇ ਗੱਡੀਆਂ ਚੜ੍ਹਾ ਕੇ ਲਿਆਂਦਾ। ਸਾਡੇ ਨਾਲ ਦੀਆਂ ਭੈਣਾਂ ਦੇ ਫੋਨ ਖੋਹ ਲਏ। ਕਿਸੇ ਵੀ ਜਿਹੜਾ DSP ਆ, ਕੋਈ ਵੀ SSP ਆ ਜੀ, ਉਹਨਾਂ ਨੂੰ ਕੋਈ ਪਤਾ ਨਹੀਂ ਕਿ ਕਿਸੇ ਦੇ ਨਾਲ ਕਿਵੇਂ ਗੱਲ ਕਰਨੀ ਹੈ, ਕਿਵੇਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਜਿਹੜਾ ਵਾ ਅਸੀਂ ਸਾਂਝੇ ਹੁੰਨੇ ਆ, ਪਰ ਉਹਨਾਂ ਨੇ ਸਾਡੀ ਕੋਈ ਰਖਵਾਲੀ ਨਹੀਂ ਕੀਤੀ, ਸਗੋਂ ਤੇ ਧੱਕੇ ਮਾਰ ਕੇ ਸਾਨੂੰ ਇੱਥੇ ਲਿਆਂਦਾ। ਸਰ, ਸਾਨੂੰ ਪਤਾ ਹੀ ਨਹੀਂ, ਸਾਨੂੰ ਕੋਈ ਲੋਕੇਸ਼ਨ ਦਾ ਨਾਂ ਨਹੀਂ ਪਤਾ ਨਹੀਂ ਕਿੱਥੇ ਰੱਖਿਆ ਗਿਆ। ਪਰ ਅਸੀਂ ਉਹੀ ਬੰਦੇ ਆ ਜਿਨ੍ਹਾਂ ਨੇ CM ਨੂੰ ਚੁਣਿਆ ਸੀ, ਪਰ ਸਾਤੋਂ ਹੁਣ ਡਰਦੇ ਹੋਏ ਆ ਗੱਡੀਆਂ 'ਚ, ਬੱਤੀ ਵਾਲੀਆਂ ਗੱਡੀਆਂ ਲੰਘ ਰਹੀਆਂ ਨੇ, ਪਤਾ ਨਹੀਂ ਕੌਣ ਕੌਣ ਜਾ ਰਹੇ ਆ। ਸਾਡੀਆਂ ਗੱਲਾਂ ਨਾ ਸੁਣਨ ਦੇ ਮਾਰੇ ਸਾਨੂੰ ਨਗਲੈਕਟ ਕਰਕੇ ਸਾਨੂੰ ਸੜਕਾਂ ਤੇ ਰੋਲ ਰਹੇ ਆ, ਸਾਡਾ ਜਿਹੜਾ ਰਾਈਟ ਆ ਸਾਨੂੰ ਨਹੀਂ ਦੇ ਰਹੇ।